ਭਾਰਤੀ ਕਿਸਾਨ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਰਹਾਂਗੇ, ਸ਼ਹੀਦ ਕਰਮਜੀਤ ਸਿੰਘ ਨੂੰ ਬਣਦਾ ਮਾਨਜਾ ਲੈ ਕੇ ਰਹਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੌਰ ਜੀ।
ਕੀ ਕਰਮਜੀਤ ਕੀ ਲੱਗਦੇ ਸੀ ਤੁਹਾਡੇ?
ਸਾਡੇ
ਕੀ ਕਹਿਣਾ ਚਾਹੋਗੇ, ਕਦੋਂ ਉਹਨਾਂ ਦੀ ਮੌਤ ਹੋਈ ਹੈ, ਕੀ ਕਹੋਗੇ?
ਮੇਰੇ ਘਰ ਵਾਲੇ ਸੀਗੇ ਜੀ, ਧਰਨੇ ਤੇ ਗਏ ਸੀਗੇ ਜੀ। ਸਾਡੇ ਕੋਲ ਤਾਂ ਕੋਈ ਜ਼ਮੀਨ ਵੀ ਨਹੀਂ ਹੈਗੀ ਸੀਗੀ ਜੀ। ਅਸੀਂ ਤਾਂ ਇਹਨਾਂ ਭੈਣਾਂ ਭਰਾਵਾਂ ਦੇ ਸਿਰ ਤੇ ਹੀ ਆਪਦਾ ਟਾਈਮ ਪਾਸ ਕਰਦੇ ਸੀਗੇ ਜੀ। ਇਹਨਾਂ ਤੋਂ ਕਿਉਂ ਲੈਣਾ ਦੇਣਾ ਸੀਗਾ, ਸਾਡੇ ਕੋਲੇ ਕਿਹੜਾ ਕੁਛ ਹੋਰ ਹੈਗਾ ਸੀਗਾ ਜੀ। ਉੱਥੇ ਦਿਲ ਦਾ ਦੌਰਾ ਕਹਿੰਦੇ ਨੇਗੇ ਵੀ ਪਿਆ ਹੈਗਾ, ਪਟਿਆਲੇ ਜਾਂਦੇ ਸਾਰ ਉਹਨਾਂ ਦੀ ਮੌਤ ਹੋ ਗਈ। ਵੀਰ ਸਾਡੇ ਬਥੇਰਾ ਲੈ ਕੇ ਗਏ ਸੀਗੇ, ਪਰ ਇਹਨਾਂ ਦੀ ਤਾਂ ਕੋਈ ਪੇਸ਼ ਵੀ ਨਹੀਂ ਚੱਲੀ ਹੈਗੀ ਜੀ। ਅੱਜ ਅਸੀਂ ਬੇਰੁਜ਼ਗਾਰ ਹਾਂ ਜੀ, ਸੱਤ ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਸਾਡੀ ਕੋਈ ਸੁਣਵਾਈ ਨਹੀਂ ਕੋਈ ਕਰਦਾ ਹੈਗਾ ਜੀ। ਜੇ ਕੋਈ ਲੀਡਰਾਂ ਦਾ ਕੋਈ ਪੁੱਤ ਮਰ ਜੇ ਜਾਂ ਉਹਨਾਂ ਦਾ ਕੋਈ ਕੁੱਤਾ ਮਰ ਜੇ, ਉਹਨਾਂ ਨੂੰ ਕੋਈ ਕੀ ਸਲਾਮੀ ਨਹੀਂ ਦਿੰਦੇ ਹੈਗੇ ਇਹ। ਸਾਡੇ ਬੰਦੇ ਨੂੰ ਸੱਤ ਦਿਨ ਹੋ ਗਏ ਉੱਥੇ ਪਿਆ ਨੂੰ, ਸਾਡੀ ਕਿਉਂ ਨਹੀਂ ਕੋਈ ਸਾਡੀ ਪੁੱਛਦਾ ਹੈਗਾ? ਪੁੱਛਣ ਤਾਂ ਸਹੀ ਸਾਨੂੰ, ਕਿਉਂ ਨਹੀਂ ਸਾਨੂੰ ਪੁੱਛਦਾ ਹੈਗਾ?
ਪਰਿਵਾਰ ਪਰਿਵਾਰ 'ਚ ਕਮਾਉਣ ਵਾਲਾ ਕੌਣ ਸੀ, ਬੱਚੇ ਕਿੰਨੇ?
ਪਰਿਵਾਰ 'ਚ ਸਾਡਾ ਉਹੀ ਕਮਾਉਣ ਵਾਲਾ ਸੀਗਾ ਜੀ, ਸਾਡਾ ਘਰ ਉਸੇ ਨਾਲ ਹੀ ਸੀਗਾ ਜੀ। ਕਿਉਂ ਸਾਡੇ ਕੋਲ ਜਦੋਂ ਜ਼ਮੀਨ ਹੀ ਨਹੀਂ ਸੀਗੀ, ਤੀਵੀਂ ਮਾਨੀ ਜਾਊਗੀ ਕਿੱਥੇ ਜੀ? ਆਪਦੇ ਬੰਦੇ ਨਾਲ ਹੀ ਰਾਣੀ ਹੈ ਜੀ, ਸਾਨੂੰ ਸਹਾਰਾ ਹੀ ਉਸੇ ਦਾ ਸੀਗਾ ਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਤੁਸੀਂ ਧਰਨੇ ਦੇ ਵਿੱਚ ਬੈਠੇ ਹੋ ਲੱਗ
ਅਸੀਂ ਮੰਗ ਇਹ ਕਰਦੇ ਹਾਂ ਜੀ, ਸਾਡਾ ਜਿਹੜਾ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ, ਬਾਕੀ ਜਿਹੜਾ ਬਣਦਾ ਮਾਨ ਸਨਮਾਨ ਉਹ ਦਿੱਤਾ ਜਾਵੇ, ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਬੇਰੁਜ਼ਗਾਰ ਬੱਚੇ ਨੇ ਮੇਰੇ ਦੋਨੇ, ਇਹਨਾਂ ਕੋਲੇ ਕੋਈ ਉਹ ਨਹੀਂ ਹੈਗਾ ਜੀ। ਬਾਕੀ ਜੋ ਸਾਡੇ ਭਰਾ ਬੈਠੇ ਨੇ ਮੇਰੀ ਮਦਦ ਕਰਦੇ ਨੇ ਜੀ, ਉਹ ਮੇਰੇ ਨਾਲ ਹਰਦਮ ਮੇਰੇ ਨਾਲ ਨੇ ਜੀ।
ਤੇ ਸੰਸਕਾਰ ਕਦੋਂ ਤੱਕ ਨਹੀਂ ਕਰਦੇ?
ਅਸੀਂ ਉਹਨਾਂ ਚਿਰ ਕੋਈ ਸੰਸਕਾਰ ਕਰਦੇ ਨਹੀਂ ਹੈਗੇ ਜੀ, ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਹੈਗਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਰਬਾਰਾ ਸਿੰਘ ਸਾਜਲਾ, ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ SANGRUR.
ਅ, ਦਰਬਾਰਾ ਸਿੰਘ ਜੀ, ਅੱਜ ਧਰਨਾ ਕਿੰਨਵੇਂ ਦਿਨ 'ਚ ਸ਼ਾਮਿਲ ਹੋ ਗਿਆ ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਜਿਹੜੀ ਮੰਗ ਹੈ ਤੁਹਾਡੀ?
ਅੱਜ ਜੋ ਧਰਨਾ ਹੈ ਸਾਡਾ, ਜੋ ਕਰਮਜੀਤ ਸਿੰਘ ਸੰਗਤਪੁਰਾ, ਗਿਆਰਾਂ ਤਰੀਕ ਨੂੰ ਅਸੀਂ ਸੇਲੋ ਜੋ ਗੋਡਾਊਨ ਨੇ ਉੱਥੇ ਜ਼ਿਲ੍ਹਾ ਪੱਧਰੀ ਧਰਨਾ ਰੱਖਿਆ ਸੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਸਾਡੀਆਂ ਭੈਣਾਂ ਉਸ ਧਰਨੇ 'ਚ ਪਹੁੰਚੀਆਂ, ਜਿੱਥੇ ਸਾਡਾ ਇਹ ਨੌਜਵਾਨ ਕਰਮਜੀਤ ਸਿੰਘ ਸਰਕਾਰ ਦੀਆਂ ਜਾਂ ਐਂ ਕਹਿ ਦਈਏ ਵੀ ਸਾਡਾ ਪਾਣੀ, ਸਾਡੀ ਧਰਤੀ ਗੰਧਲੀ ਹੋ ਗਈ, ਅੱਜ ਅਸੀਂ ਸਾਰੇ ਹੀ ਬਿਮਾਰੀਆਂ ਤੋਂ ਪੀੜਤ ਹਾਂ, ਤਾਂ ਉੱਥੇ ਸਾਡੇ ਇਸ ਕਰਮਜੀਤ ਸਿੰਘ ਨੂੰ ਅਟੈਕ ਆਇਆ, ਜਿਸ ਨੂੰ ਅਸੀਂ ਚੱਕ ਕੇ SANGRUR ਹਸਪਤਾਲ ਚਲ ਗਏ। ਉਦੋਂ ਬਾਅਦ ਪਟਿਆਲੇ ਲੈ ਕੇ ਗਏ। ਹਰ ਕੋਸ਼ਿਸ਼ ਕੀਤੀ ਉਸ ਨੂੰ ਬਚਾਉਣ ਦੀ ਖਾਤਰ, ਕਿਉਂਕਿ ਸਾਡੀ ਜਥੇਬੰਦੀ ਦੇ ਵਿੱਚ ਅਸੀਂ ਸਾਡੇ ਇਹ ਬੇਜ਼ਮੀਨੇ ਕਿਸਾਨ ਮਜ਼ਦੂਰ, ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਅੱਖੋਂ ਪਰੋਖੇ ਕੀਤਾ ਹੋਇਆ, ਸਾਡੇ ਭਾਰਾ ਉਹ ਨੌਜਵਾਨ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਭੇਟ ਚੜ੍ਹ ਗਿਆ। ਲਗਾਤਾਰ ਪ੍ਰਸ਼ਾਸਨ ਨੂੰ ਇਸ ਗੱਲ ਦੀ ਭਲੀ ਭਾਂਤ ਜਾਣਕਾਰੀ ਹੈ ਵੀ ਜਿਹੜੀ ਇਹ ਜਥੇਬੰਦੀ ਹੈ, ਜਿਹਦਾ ਮਕਸਦ ਪੀੜਤ ਪਰਿਵਾਰਾਂ ਨੂੰ, ਜਿਨ੍ਹਾਂ ਦਾ ਮੁਖੀਆ ਅੱਜ ਇਸ ਸੰਸਾਰ ਤੋਂ ਚਲਾ ਗਿਆ, ਪਰਿਵਾਰ ਨੂੰ ਰਾਹਤ ਮਿਲੇ, ਉਹਨਾਂ ਨੂੰ ਭਾਵੇਂ ਉਹ ਕਰਮਜੀਤ ਸਿੰਘ ਤਾਂ ਨਹੀਂ ਸੀ ਲਿਆ ਸਕਦੇ, ਪਰ ਅਸੀਂ ਉਸ ਪਰਿਵਾਰ ਨੂੰ ਫੌਰੀ ਰਾਹਤ ਦਸ ਲੱਖ ਰੁਪਈਆ, ਪਰਿਵਾਰ ਨੂੰ ਨੌਕਰੀ, ਉਹਦੇ ਸਿਰ ਜੋ ਵੀ ਕਰਜ਼ਾ ਹੈ, ਚਾਹੇ ਕਿਸੇ ਵੀ ਰੂਪ ਦੇ ਵਿੱਚ ਹੈ, ਉਹ 'ਤੇ ਲਖੀਰ ਮਾਰੀ ਜਾਵੇ, ਕਿਉਂਕਿ ਅੱਗੇ ਤੋਂ ਕੋਈ ਨੌਬਤ ਨਾ ਆਵੇ, ਉਹ ਪਰਿਵਾਰ ਹੈ ਜਿਹੜਾ ਸੁੱਖ ਦੀ ਰੋਟੀ ਖਾਂਦਾ ਰਹੇ। ਇਸ ਕਰਕੇ ਅਸੀਂ ਲਗਾਤਾਰ ਇਹ ਧਰਨਾ ਜਿਹੜਾ ਚੱਲ ਰਿਹਾ ਹੈਗਾ, ਭਾਵੇਂ ਕਈ ਵਾਰੀ ਮੀਟਿੰਗਾਂ ਹੋ ਗਈਆਂ, ਕਦੇ ਇੱਥੇ ਦੀ ਚੋਣ ਜਾਬਤਾ ਲੱਗ ਗਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਸਾਡਾ ਇੱਕ ਕਿਸਾਨ ਪ੍ਰੀਤਮ ਸਿੰਘ ਛਾਇਲੀ, ਜਿਹੜਾ ਸਾਡੀ ਕਵਿਸਰੀ ਕਰਦਾ ਹੁੰਦਾ ਸੀ, ਇੱਥੇ ਲਹਿਰੇ ਥਾਣੇ ਦੇ ਅੱਗੇ ਉਹ ਬੋਲਦਾ ਬੋਲਦਾ ਪ੍ਰਾਣ ਤਿਆਗ ਗਿਆ ਤੀ, ਉਸ ਨੂੰ ਵੀ ਅਸੀਂ ਉਸ ਸਮੇਂ ਚੋਣ ਜਾਬਤੇ 'ਚ ਹੀ ਬਣਦੀ ਜਿਹੜੀ ਮੁਆਵਜ਼ਾ ਲੈਤਾ ਸੀਗਾ। ਇਸ ਲਈ ਅਸੀਂ ਅੱਜ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਚਾਹੇ ਲੰਬਾ ਲੈ ਜਾਓ, ਸਾਨੂੰ ਹੋਰ ਸਖਤ ਕਦਮ ਚੱਕਣਾ ਪਊਗਾ। ਭਾਵੇਂ ਅੱਜ ਕਣਕ ਦੇ ਸੀਜ਼ਨ ਦਾ ਜ਼ੋਰ ਹੈ, ਪਰ ਸਾਡੀ ਜਥੇਬੰਦੀ ਅਸੀਂ ਕਹਿਣੀ ਕਰਨੀ ਦੇ ਪੂਰੇ ਹਾਂ। ਇਸ ਲਈ ਅਸੀਂ ਸਰਕਾਰ ਤੋਂ ਫੇਰ ਮੰਗ ਕਰਦੇ ਹਾਂ ਵੀ ਉਸ ਪਰਿਵਾਰ ਨੂੰ ਰਾਹਤ ਦਿੱਤੀ ਜਾਵੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾਗਾਗਾ ਦੇ ਆਗੂ।
ਹਰਜਿੰਦਰ ਸਿੰਘ, ਅੱਜ ਜਿਹੜਾ ਧਰਨਾ ਲੱਗਿਆ ਕਿੱਥੇ ਲੱਗਿਆ, ਕਿੰਨੇ ਦਿਨਾਂ ਤੋਂ ਲੱਗਿਆ ਹੋਇਆ, ਕਿਸ ਤਰ੍ਹਾਂ ਦੀ ਮੰਗ ਹੈਗੀ ਹੈ, ਕੀ ਕਹਿਣਾ ਚਾਹੁੰਦੇ ਹੋ, ਇਹਦੇ ਪੂਰੀ ਜਾਣਕਾਰੀ ਦਿਓ।
ਜਿਹੜਾ ਤੁਸੀਂ ਇਹ ਪਿੱਛੇ ਮੋਰਚਾ ਦੇਖ ਰਹੇ ਹੋ, ਇਹ ਮੋਰਚਾ ਲੱਗੇ ਨੂੰ ਅੱਜ ਛੇਵਾਂ ਦਿਨ ਹੈਗਾ ਐਸਡੀਐਮ ਦਫ਼ਤਰ ਲਹਿਰਾ ਵਿਖੇ।
ਹੂੰ
ਸਾਡਾ ਕਿਸਾਨ ਇੱਕ ਜਿਹੜਾ ਕਿਸਾਨਾਂ ਦੀ ਲੜਾਈ ਲੜਦਾ ਮੰਗਾਂ ਦੇ ਜਿਹੜਾ ਹੈਗਾ ਸੈਲੋ ਸੁਨਾਮ ਵਿਖੇ ਗਿਆਰਾਂ ਤਰੀਕ ਨੂੰ ਜਿਹੜਾ ਸੈਲੋਆਂ ਦਾ ਸਰਕਾਰੀਕਰਨ ਕਰਨ ਕਰਕੇ ਜਿਹੜੀ ਮੰਗ ਸੀਗੀ ਕਿਸਾਨਾਂ ਦੀ, ਉਸ ਨੂੰ ਲੈ ਕੇ ਸੁਨਾਮ ਵਿਖੇ ਮੋਰਚਾ ਲਾਇਆ ਸੀਗਾ ਇੱਕ ਦਿਨ ਦਾ। ਉਸ ਮੋਰਚੇ ਦੇ ਵਿੱਚ ਸਾਡਾ ਕਰਮਜੀਤ ਕਿਸਾਨ ਹੈ ਜਿਹੜਾ ਉਹ ਸ਼ਹੀਦ ਹੋਇਆ ਔਰ ਉਹਦੇ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਅੱਜ ਅਸੀਂ ਛੇਵੇਂ ਦਿਨ ਦੇ ਵਿੱਚ ਇੱਥੇ ਜਿਹੜਾ ਐਸਡੀਐਮ ਦਫ਼ਤਰ ਪੱਕਾ ਮੋਰਚਾ ਲਾਈ ਬੈਠੇ ਹਾਂ। ਗਿਣਤੀ ਹਰ ਰੋਜ਼ ਜਿਹੜੀ ਹੈ ਵੱਧਦੀ ਜਾ ਰਹੀ ਹੈ, ਪਿੰਡਾਂ ਦੇ ਵਿੱਚ ਪ੍ਰਚਾਰ ਹੋ ਰਿਹਾ ਹੈਗਾ। ਸਾਡੀ ਮੰਗ ਹੈ ਕਿ ਸ਼ਹੀਦ ਕਰਮਜੀਤ ਕਰਮਜੀਤ ਸਿੰਘ ਸੰਗਤਪੁਰਾ ਨੂੰ ਇਨਸਾਫ ਦਿਵਾਇਆ ਜਾਵੇ, ਦਸ ਲੱਖ ਮੁਆਵਜ਼ਾ, ਇੱਕ ਜੀ ਨੂੰ ਨੌਕਰੀ ਤੇ ਸਾਰੇ ਕਰਜ਼ੇ ਤੇ ਲੀਕ, ਚਾਹੇ ਉਹ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੈ, ਕਿਉਂਕਿ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸ਼ੁਰੂ ਤੋਂ ਇਹੀ ਮੰਗ ਹੈ ਔਰ ਅਸੀਂ ਇਹਨੂੰ ਪੂਰੀ ਕਰਦੇ ਵੀ ਆਏ ਹਾਂ ਔਰ ਕਰਾਉਂਦੇ ਵੀ ਰਹਾਂਗੇ। ਕਿਉਂ?
ਅਹ ਮੀਟਿੰਗਾਂ ਕੋਈ ਪ੍ਰਸ਼ਾਸਨ ਨਾਲ ਤੁਹਾਡੇ ਕੋਈ ਮੀਟਿੰਗਾਂ ਹੋਈਆਂ ਇਸ ਸੰਬੰਧੀ?
ਦੇਖੋ, ਇੱਕ ਦੋ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਨਾਲ, ਉਹ ਬੇਸਿੱਟਾ ਨਿਕਲੀਆਂ, ਕਿਉਂਕਿ ਪ੍ਰਸ਼ਾਸਨ ਇਸ ਗੱਲ ਦੇ ਉੱਤੇ ਨਹੀਂ ਆਉਣਾ ਚਾਹੁੰਦਾ ਜੋ ਸਾਡੀ ਮੰਗ ਹੈਗੀ, ਜੋ ਅਸੀਂ ਪੂਰੀ ਕਰਾਉਣਾ ਚਾਹੁੰਦੇ ਹਾਂ। ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ, ਮੁਆਵਜ਼ਾ ਪੂਰਾ ਦਸ ਲੱਖ ਰੁਪਇਆ ਤੇ ਇੱਕ ਜੀ ਨੂੰ ਨੌਕਰੀ ਤੇ ਸਾਰੇ ਕਰਜ਼ੇ ਤੇ ਲੀਕ, ਜਿਹੜਾ ਉਹ ਚਾਹੇ ਗੈਰ ਹੈ ਚਾਹੇ ਸਰਕਾਰੀ ਹੈ।
ਲੋਕ ਸਭਾ ਚੋਣਾਂ ਲੱਗੀਆਂ, ਅਹ ਚੋਣ ਜਾਬਤਾ ਲੱਗਿਆ ਹੋਇਆ, ਕਿ ਉਸ ਦੇ ਮੱਦੇਨਜ਼ਰ ਤੁਹਾਨੂੰ ਲੱਗਦਾ ਵੀ ਇਹ ਇਹ ਤੁਹਾਡੀ ਮੰਗ ਪੂਰੀ ਹੋਊ?
ਦੇਖੋ, ਜੇ ਗੱਲ ਚੋਣ ਜਾਬਤੇ ਦੀ ਹੈ, ਚੋਣ ਜਾਬਤੇ ਅਸਰ ਲੱਗਦੀ ਰਹਿੰਦੇ ਹੈ। ਜੇ ਤੁਹਾਨੂੰ ਪਿੱਛੇ ਜਾ ਯਾਦ ਕਰਾ ਦੇਵਾਂ ਤਾਂ ਛਾਜਲੀ ਦਾ ਸਾਡਾ ਇੱਕ ਕਿਸਾਨ ਪ੍ਰੀਤਮ ਜਿਹੜਾ ਉਹ ਸ਼ਹੀਦ ਹੋਇਆ ਸੀਗਾ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਿਹੜਾ ਉਦੋਂ ਵੀ ਜਿਹੜਾ ਕੋਡ ਆਫ ਕੰਡਕਟ ਲੱਗਿਆ ਸੀ, ਯਾਨੀ ਚੋਣ ਜਾਬਤਾ ਲੱਗਿਆ ਹੋਇਆ ਸੀਗਾ, ਉਦੋਂ ਵੀ ਉਸ ਕਿਸਾਨ ਨੂੰ ਅਸੀਂ ਨੇ ਧਰਨਾ ਲਾ ਕੇ ਇਸੇ ਦਫ਼ਤਰ ਦੇ ਵਿੱਚ ਜਿਹੜਾ ਮੁਆਵਜ਼ਾ ਦਵਾਇਆ ਸੀਗਾ ਔਰ ਸਰਕਾਰ ਨੇ ਉਸ ਨੂੰ ਪੂਰਾ ਮੁਆਵਜ਼ਾ ਦਿੱਤਾ ਸੀਗਾ। ਇਸ ਕਰਕੇ ਸਾਨੂੰ ਨਹੀਂ ਲੱਗਦਾ ਵੀ ਕੋਈ ਚੋਣ ਜਾਬਤੇ ਦਾ ਇਸ ਤੇ ਕੋਈ ਅਸਰ ਹੋਏਗਾ, ਕਿਉਂਕਿ ਕਿਸਾਨਾਂ ਦੇ ਧਰਨੇ ਅਕਸਰ, ਉਹ ਕੋਈ ਆਮ ਕਿਸਾਨ ਨਹੀਂ ਹੈ, ਕਰਮਜੀਤ ਸਿੰਘ ਕਿਸਾਨਾਂ ਵਾਸਤੇ ਲੜਿਆ ਇੱਕ ਕਿਸਾਨ ਲਹਿਰ ਦਾ ਸ਼ਹੀਦ ਹੈ। ਇਸ ਕਰਕੇ ਸਰਕਾਰ ਨੂੰ ਮੁਆਵਜ਼ਾ ਦੇਣਾ ਪਊਗਾ।
ਸੰਸਕਾਰ ਕਰਤਾ?
ਨਹੀਂ, ਹਜੇ ਕਰਮਜੀਤ ਸਿੰਘ ਦਾ ਸੰਸਕਾਰ ਨਹੀਂ ਕਰਿਆ, ਕਿਉਂਕਿ ਪਰਿਵਾਰ ਸਾਡੇ ਨਾਲ ਸਹਿਮਤ ਹੈਗਾ, ਜਥੇਬੰਦੀ ਮੋਰਚਾ ਲਾਈ ਬੈਠੀ ਹੈਗੀ। ਉਹ ਪਟਿਆਲਾ ਦੇ ਵਿੱਚ ਜਿਹੜਾ ਕਿਸਾਨ ਸੰਗਤਪੁਰਾ ਦਾ ਕਰਮਜੀਤ ਸਿੰਘ ਹੈਗਾ, ਉਹਦੀ ਜਿਹੜੀ ਮ੍ਰਿਤਕ ਦੇਹ ਹੈਗੀ ਉਹ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਪਏ ਨੂੰ ਅੱਜ ਸੱਤਵਾਂ ਦਿਨ ਹੋ ਗਿਆ ਹੈ।
ਕਿੰਨਾ ਟਾਈਮ ਪ੍ਰਦਰਸ਼ਨ ਰਹੂਗਾ ਜਾਰੀ?
ਹਾਂਜੀ,
ਪ੍ਰਦਰਸ਼ਨ ਕਿੰਨਾ ਟਾਈਮ ਜਾਰੀ ਰਹੂਗਾ?
ਪ੍ਰਦਰਸ਼ਨ ਸਾਨੂੰ ਕਿੰਨਾ ਵੀ ਟਾਈਮ ਲੱਗ ਜੇ, ਅਸੀਂ ਪੂਰਾ ਮੁਆਵਜ਼ਾ ਲੈ ਕੇ ਉੱਠਾਂਗੇ ਤੇ ਪੂਰੀਆਂ ਮੰਗਾਂ ਨੂੰ ਜਿਹੜੇ ਉਹ ਲਾਗੂ ਕਰਾ ਕੇ ਉੱਠਾਂਗੇ।